ਦੇਖੋ ਮੈਂ ਸਮਝਦਾ ਕਿ ਜਿਹੋ ਜਿਹੇ ਸ਼ਾਦਤ ਇਸ ਧਰਤੀ ਦੇ ਨਾਲ ਇਸ ਮੁਕਤਤ ਧਰਤੀ ਦੇ ਨਾਲ ਜੁੜੀ ਹੋਈ ਹੈ ਔਰ ਜੀ ਸ਼ਹਾਦਤ ਪੂਰੀ ਦੁਨੀਆ ਦੇ ਵਿੱਚ ਕਿਸੇ ਧਰਮ ਕਿਸੇ ਕੌਮ ਨੂੰ ਸਿਰਫ ਦੇਖਣ ਨੂੰ ਮਿਲਦੀ ਹੈਗੀ ਅੱਜ ਉਸੇ ਕ੍ਰਿਕਟਰ ਧਰਤੀ ਨੂੰ ਉਸੇ ਮਹਾਨ ਸ਼ਹਾਦਤ ਨੂੰ ਨਤਮਸਤ ਕਰਨ ਦੇ ਲਈ ਹਜ਼ਾਰਾਂ ਲੱਖਾਂ ਛਤਾਂ ਲੋਕਾਂ ਦੀ ਤਰ੍ਹਾਂ ਸੁਖ ਸਾਹਿਬ ਦੇ ਬੱਚਿਆਂ ਦੀ ਤਰ੍ਹਾਂ ਨਾਨਕ ਨਾਮ ਲਈ ਬਸ ਹੱਥਾਂ ਨਿਕਰਾ ਸਾਸੀ ਲੋਕ ਨਹੀਂ ਪਹੁੰਚਿਆ ਇਸ ਕ੍ਰਿਕਟਰ ਧਰਤੀ ਨੂੰ ਨਤਮਸਤ ਕਰਨ ਦੇ ਲਈ ਸਿਰਜਾ ਕੰਮਰੀ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਪੰਜਾਬੀ ਦੇ ਪੜ੍ਹਦੇ ਖਾਲਸੇ ਦੀ ਅਰਦਾਸ ਕੀਤੀ ਹੈ ਪਰ ਇਹ ਹੀ ਬੇਨਤੀ ਕੀਤੀ ਸੱਚੇ ਬਾਸ਼ਾ ਵਾਹਿਗੁਰੂ ਨੂੰ ਤੇ ਸੱਚੇ ਬਾਸ਼ਾ ਵਾਹਿਗੁਰੂ ਆਪ ਹੰਸਾਰੇ ਨੂੰ ਸੂਚੇ ਪੰਜਾਬ ਨੂੰ ਇੰਨੀ ਸਮਾਪਤ ਇੰਨੀ ਤਾਕਤ ਇੰਨੀ ਹਿੰਮਤ ਇਹ ਇੰਨਾ ਕਿ ਸਹੀ ਰਸਤੇ ਉੱਪਰ ਚੱਲਣਾ ਬਾਲ ਬਖਸ਼ੋ ਤਾਂ ਕਿ ਤੁਹਾਡੇ ਦਰਸਾਏ ਹੋਏ ਦਿਖਾਏ ਹੋਏ ਰਸਤੇ ਨੂੰ ਚੱਲ ਕੇ ਆਪਾਂ ਪੰਜਾਬ ਨੂੰ ਮੂਰ ਦੁਆਰਾ ਨੰਬਰ 1 ਸੁਭਾ ਜਿਹੜਾ ਉਹ ਬਣਾ ਸਕਦੇ ਨੇ ਇਹ ਬੀਤ ਕੇ ਲੈ ਕੇ ਜਾਓ ਪੂਰੀ ਸਾਰਾ ਅਲਸਾਨ ਅਲਸਾਨ ਇੱਧਰ ਆ ਜਾ ਥੋੜਾ ਖਲੋ ਬੰਦ ਰੋ ਜੀ ਅਮਨ ਅਮਨ ਇੱਧਰ ਆ ਜਾ ਇੱਧਰ ਆ ਜਾ ਪਿਆਰ ਦੇਖੋ ਮੈਸਮਾ ਦਾ ਕਿ ਜਿਹੋ ਜਿਹੇ ਸ਼ਹਾਦਤ ਇਸ ਧਰਤੀ ਦੇ ਨਾਲ ਇਸ ਮੁਕੱਦਸ ਧਰਤੀ ਦੇ ਨਾਲ ਜੁੜੀ ਹੋਈ ਹੈ ਉਹ ਜੀ ਸ਼ਹਾਦਤ ਪੂਰੀ ਦੁਨੀਆ ਦੇ ਵਿੱਚ ਕਿਸੇ ਧਰਮ ਕਿਸੇ ਕੌਮ ਮੁਸਲਮਨ ਦੇ ਦੇਖਣ ਨੂੰ ਮਿਲਦੀ ਹੈਗੀ ਅੱਜ ਉਸੇ ਪਵਿੱਤਰ ਧਰਤੀ ਨੂੰ ਉਸੇ ਮਹਾਨ ਸ਼ਹਾਦਤ ਨੇ ਲਤਮਸਤ ਕੌਂ ਦੇ ਲਈ ਹਜ਼ਾਰਾਂ ਲੱਖਾਂ ਛੱਤਾ ਲੋਕਾਂ ਦੀ ਤਰ੍ਹਾਂ ਦੁਰਸਾਧ ਦੇ ਬੱਚਿਆਂ ਦੀ ਤਰ੍ਹਾਂ ਨਾਨਕ ਕੌਂ ਦੇ ਦਾ ਸੰਤਾਨ ਨਿਕ라 ਸਾਸੀ ਲੋਕ ਨਹੀਂ ਪਹੁੰਚਿਆ ਇਸ ਕੋਤੇ ਤੱਕ ਨੂੰ ਲਤਮਸਤ ਕੌਂ ਦੇ ਲਈ ਸਰਦਾਰ ਕੰਦਰੀ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਪੰਜਾਬੀ ਦੇ ਚੜ੍ਹਦੀ ਕਲਾ ਦੀ ਕਿ ਅਰਦਾਸ ਕੀਤੀ ਹੈ ਔਰ ਇਹੀ ਬੇਨਤੀ ਕੀਤੀ ਸੱਚੇ ਬਾਸ਼ਾ ਵਾਹਿਗੁਰੂ ਨੂੰ ਸੱਚੇ ਬਾਸ਼ਾ ਵਾਹਿਗੁਰੂ ਆਪ ਨੂੰ ਸਾਰਨ ਸੱਚੇ ਪੰਜਾਬ ਨੂੰ ਇੰਨੀ ਸਮਾਪਤ ਇੰਨੀ ਤਾਕਤ ਇੰਨੀ ਹਿੰਮਤ ਇੰਨਾ ਕ ਸਹੀ ਰਸਤੇ ਉੱਪਰ ਚਲਣਾ ਬਾਲ ਬੱਚੋ ਸਾਕੇ ਤੁਹਾਡੇ ਦਰਸਾਏ ਹੋਏ ਦਿਖਾਏ ਹੋਏ ਰਸਤੇ ਤੇ ਚੱਲ ਕੇ ਆਪਾਂ ਪੰਜਾਬ ਨੂੰ ਮੂਰ ਦੁਆਰਾ ਨੰਬਰ 1 ਸੂਬਾ ਜਿਹੜਾ ਉਹ ਬਣਾ ਸਕਦੇ ਜੇ ਵੀਦਗੇ ਲੈ ਕੇ ਜਾਏ ਪੂਰੀ ਸਨਮਾਨ ਕਰੋ ਅੱਲਾਹ ਸਭ ਇੱਧਰ ਆ ਜਾ ਇੱਧਰ ਆ ਇੱਧਰ ਆ ਜਾ ਯਾ ਦੇਖੋ ਮੈਸਮਲਦਾ ਕਿ ਜਿਹੋ ਜਿਹੇ ਸ਼ਹਾਦਤ ਇਸ ਧਰਤੀ ਦੇ ਨਾਲ ਇਸ ਮੁਕਤਤ ਧਰਤੀ ਦੇ ਨਾਲ ਜੁੜੀ ਹੋਈ ਹੈ ਉਹ ਜੀ ਸ਼ਹਾਦਤ ਪੂਰੀ ਦੁਨੀਆ ਦੇ ਵਿੱਚ ਕਿਸੇ ਧਰਮ ਕਿਸੇ ਕੌਮ ਮੁਸਲਮਨ ਦੇ ਲੇਖਨ ਜੁੜੀ ਹੋਈ ਹੈ ਅੱਜ ਉਸੇ ਪਵਿੱਤਰ ਧਰਤੀ ਨੂੰ ਉਸੇ ਮਹਾਨ ਸ਼ਹਾਦਤ ਨੂੰ ਨਤਮਸਤ ਹੋਣ ਦੇ ਲਈ ਹਜ਼ਾਰਾਂ ਲੱਖਾਂ ਛੱਤਾ ਲੋਕਾਂ ਦੀ ਤਰ੍ਹਾਂ ਸੁਬਾਹ ਦੇ ਬੱਚਿਆਂ ਦੀ ਤਰ੍ਹਾਂ ਨਾਲ ਖਾਣ ਲਈ ਬਸ ਸੰਤਾ ਨਿਕਰਾ ਅਸੀਂ ਲੋਕ ਨੇ ਪੋਂਚਿਆ ਇਸ ਕੋਟਰ ਤੋਂ ਨਤਮਸਤ ਗੌਂਦ ਲਈ ਸਰਕਾਰਾਂ ਕੋਲ ਵੀ ਹੋਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਪੰਜਾਬੀ ਦੇ ਕੜੀ ਕੋਲ ਦੀ ਵੀ ਅਰਦਾਸ ਕੀਤੀ ਹੈ ਪਰ ਇਹ ਬੇਨਤੀ ਕੀਤੀ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਸਾਰਿਆਂ ਨੂੰ ਇਸ ਮੁੱਚੇ ਪੰਜਾਬ ਨੂੰ ਇੰਨੀ ਸਮਾਪਤ ਇੰਨੀ طاقت ਇੰਨੀ ਹਿੰਮਤ ਦੇਣਾ ਕਿ ਸਹੀ ਰਸਤੇ ਉੱਪਰ ਚੱਲਵਾਂ ਨਾਲ ਬਚੋ ਸਾਡੇ ਤੁਹਾਡੇ ਦਰਸਾਏ ਹੋਏ ਆਹ ਹੋਇਆ ਸਟੇਟ ਚੱਲ ਕੇ ਆਪਾਂ ਪੰਜਾਬ ਨੂੰ ਮੁਰ ਦੁਆਰਾ ਨੰਬਰ 1 ਸੂਬੇ ਜਿਹੜਾ ਉਹ ਪਾ ਸਕਦੇ ਇੱਕ ਬੀਤ ਕੇ ਲੈ ਕੇ ਆਇਆ ਹੈ